Ontario ਸਰਕਾਰ ਨੇ ਇੰਟਰੋਡਿਊਸ ਕਰਨਾ ਹੈ ਜੀ ਇੱਕ ਨਵਾਂ ਰੂਲ ਜਾਂ ਕਈ ਰੂਲਸ ਜਿਹੜੇ ਨੇ ਪਬਲਿਕ ਜੌਬ ਪੋਸਟਿੰਗਸ ਦੇ ਲਈ, ਔਰ ਇਸ ਦੀ ਸ਼ੁਰੂਆਤ ਹੋਣ ਜਾ ਰਹੀ ਹੈ 1 ਜਨਵਰੀ 2026 ਤੋਂ, ਯਾਨੀ ਕਿ ਕੁਝ ਦਿਨਾਂ ਬਾਅਦ ਇਹ ਸ਼ੁਰੂ ਹੋ ਜਾਏਗਾ ਜੀ। ਇਹਦੇ ਵਿੱਚ ਹੋਏਗਾ ਕੀ, ਤੁਹਾਨੂੰ ਦੱਸ ਦਿਆਂ। ਇਹ ਜਿਹੜੇ ਚੇਂਜਸ ਹੋਣਗੇ, ਇਹ ਅਪਲਾਈ ਹੋਣਗੇ ਜੀ EMPLOYERS ਨੂੰ ਜਿਨ੍ਹਾਂ ਦੇ ਕੋਲ 25 ਜਾਂ 25 ਤੋਂ ਜ਼ਿਆਦਾ ਜਿਹੜੇ ਨੇ EMPLOYEES ਨੇ ਔਰ ਜਿਨ੍ਹਾਂ ਨੇ ਹਾਇਰ ਕਰਨੇ ਨੇ ਜੀ ਹੋਰ ਜਿਹੜੇ ਆਪਣੇ ਕੰਪਨੀ ਦੇ ਵਿੱਚ EMPLOYEES, ਔਰ ਇਸ ਨੂੰ ਹਾਇਰਿੰਗ ਨੂੰ ਹੋਰ ਟਰਾਂਸਪੇਰੈਂਟ ਔਰ ਫੇਅਰ ਬਣਾਉਣ ਦੇ ਲਈ ਇਹ ਜਿਹੜੇ ਰੂਲਸ ਨੇ ਇੰਟਰੋਡਿਊਸ ਕੀਤੇ ਜਾਣਗੇ ਜੀ। ਇਸ ਨਵੇਂ ਕਾਨੂੰਨ ਦੇ ਅੰਡਰ EMPLOYERS ਜਿਹੜੇ ਨੇ, ਇਹਨਾਂ ਨੂੰ ਆਪਣੀ ਜੌਬ ਪੋਸਟਿੰਗ ਦੇ ਵਿੱਚ ਸੈਲਰੀ ਇਨਫੋਰਮੇਸ਼ਨ ਜ਼ਰੂਰ ਦੇਣੀ ਪਵੇਗੀ ਜੀ। ਇਹ ਲਿਖਣਾ ਪਵੇਗਾ ਕਿ ਕਿੰਨੀ ਤੁਹਾਡੀ ਸੈਲਰੀ ਹੋਵੇਗੀ ਇਸ ਪੋਜੀਸ਼ਨ ਲਈ, ਔਰ ਇਹ ਜਿਹੜਾ ਪੇ ਰੇਂਜ ਹੈ, ਇਹ ਹੋਣਾ ਚਾਹੀਦਾ ਹੈ $50,000 ਅ ਈਅਰ ਔਰ ਲੈਸ, ਇਹ ਉਹਨੂੰ ਮੈਂਸ਼ਨ ਕਰਨਾ ਪਵੇਗਾ ਜੀ। EMPLOYERS ਜਿਹੜੇ ਨੇ, ਇਹਨਾਂ ਨੂੰ ਕਲੀਅਰਲੀ ਇਹ ਸਟੇਟ ਕਰਨਾ ਪੈਣਾ ਹੈ ਕਿ ਉਹ ਆਰਟੀਫੀਸ਼ੀਅਲ ਇੰਟੈਲੀਜੈਂਸ ਜਿਹੜਾ ਹੈ, ਇਹਦੇ ਵਿੱਚ ਪ੍ਰੋਸੈਸਿੰਗ ਜਿਹੜੀ ਹੈ ਹਾਇਰਿੰਗ ਦੀ, ਇਹਦੇ ਵਿੱਚ ਯੂਜ਼ ਕਰਨਗੇ ਜਾਂ ਨਹੀਂ, ਇਹ ਲਿਖਣਾ ਤੁਹਾਨੂੰ ਪੈਣਾ ਹੈ ਜੀ। ਇਸ ਦੇ ਬਾਵਜੂਦ ਜੌਬ ਪੋਸਟਿੰਗ ਜਿਹੜੀਆਂ ਨੇ, ਇਹਦੇ ਵਿੱਚ ਹੁਣ ਕੈਨੇਡੀਅਨ ਵਰਕ ਐਕਸਪੀਰੀਅੰਸ ਪੁੱਛਣ ਦੀ ਕੋਈ, ਇਹਨਾਂ ਨੇ ਕਿਹਾ ਕਿ ਇਹ ਨਹੀਂ ਹੋਣਾ ਚਾਹੀਦਾ ਕਲੌਜ਼। ਇਹਦੇ ਵਿੱਚ ਦੂਜੇ ਲੋਕਾਂ ਨੂੰ ਵੀ ਸਿੱਧਾ ਸਿੱਧਾ ਤੁਸੀਂ ਹਾਇਰ ਕਰ ਸਕਦੇ ਹੋ।